ਦੇਸ਼ ਦੇ ਵਿੱਚ ਇੱਕ ਵਾਰ ਫੇਰ ਤੋਂ ਕਰੋਨਾ ਜਿਹੜਾ ਕਿ ਆਪਣੇ ਪੈਰ ਪਸਾਰਦੇ ਹੋਏ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਗੱਲ ਕਰੀਏ, ਜਦੋਂ ਪਿਛਲੇ ਵਾਰ ਕਰੋਨਾ ਕਾਲ ਦਾ ਸਮੇਂ ਸੀ, ਲੋਕ ਕਾਫੀ ਪੈਨਿਕ ਹੁੰਦੇ ਹੋਏ ਦਿਖਾਈ ਦੇ ਰਹੇ ਸਨ। ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਗੁਰਮੀਤ ਲਾਲ ਜੀ, Civil Surgeon ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਸਿਵਲ ਹਸਪਤਾਲ ਦੇ ਵਿੱਚ ਕੀ ਕੀ ਤਿਆਰੀਆਂ ਨੇ ਤੇ ਕਿਵੇਂ ਮਰੀਜ਼ ਜੋ ਕਿ ਆਪਣੀ ਰੋਕਥਾਮ ਕਰ ਸਕਦੇ ਨੇ ਅਗਰ ਕਰੋਨਾ ਵਾਇਰਸ ਫੈਲਦਾ ਹੈ। ਸਰ, ਨਮਸਕਾਰ।
ਨਮਸਕਾਰ। ਮੈਂ ਕਹਿਣਾ ਚਾਹਾਂਗਾ ਕਿ ਜਿਵੇਂ ਕੋਵਿਡ-19 ਪਹਿਲਾਂ ਆਇਆ ਸੀਗਾ, ਉਸ ਤਰੀਕੇ ਨਾਲ ਇਸ ਵੇਲੇ ਕੋਈ ਵੀ ਸਿਚੁਏਸ਼ਨ ਨਹੀਂ ਹੈ। ਕੋਈ ਇੱਕਾ ਦੁੱਕਾ ਕੇਸ ਸੁਣਨ ਨੂੰ ਆ ਰਹੇ ਨੇ। ਸਥਿਤੀ ਬਿਲਕੁਲ ਕਾਬੂ ਦੇ ਵਿੱਚ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇਹਦਾ ਜਿਹੜਾ ਵੇਰੀਐਂਟ ਹੈ, JN1 variant, ਜਿਹੜਾ ਕਿ ਜਿਹਦੇ ਬਾਰੇ ਇੱਕ ਚਰਚਾ ਹੈ ਕਿ ਉਹ ਆ ਰਿਹਾ ਹੈ, JN1 variant ਕਾਫੀ ਵੀਕ ਵਾਇਰਸ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਕਿ ਤੁਸੀਂ ਵੱਖ-ਵੱਖ ਟਾਈਮ ਤੇ ਜਿਹੜਾ ਪ੍ਰਕੋਪ ਦੇਖਿਆ ਕੋਵਿਡ ਦਾ, ਬਟ ਇੱਦਾਂ ਦੀ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ ਔਰ ਸਿਹਤ ਵਿਭਾਗ ਪੂਰਾ ਚੁਸਤ ਚੁਸਤ ਹੈ। ਸਾਡੀ ਆਲਰੇਡੀ ਸੈਂਪਲਿੰਗ ਜਿਹੜੀ ਹੈ ਕੰਟੀਨਿਊਸ ਹੀ ਸੀਗੀ, ਕੋਈ ਅਸੀਂ ਰੋਕੀ ਨਹੀਂ ਸੀ, ਇਹਦੇ ਵਿੱਚ ਚੱਲ ਹੀ ਰਿਹਾ ਸੀ। ਉਹ ਕਾਫੀ ਦੇਰ ਤੋਂ ਕੋਈ ਵੀ ਕੋਵਿਡ ਪੇਸ਼ੈਂਟ ਜਿਹੜਾ Jalandhar ਦੇ ਵਿੱਚ ਨਹੀਂ ਹੈ ਔਰ ਹੁਣ ਵੀ ਇਸ ਵੇਲੇ ਵੀ ਕੋਈ ਕੋਵਿਡ ਦਾ ਪੇਸ਼ੈਂਟ ਜਿਹੜਾ Jalandhar ਵਿੱਚ ਪੋਜ਼ਿਟਿਵ ਨਹੀਂ ਹੈ। ਔਰ ਸਿਹਤ ਸਭਾ ਜਿਹੜੇ ਸਾਡੇ ਪ੍ਰਬੰਧ ਨੇ, ਸਿਵਲ ਹਸਪਤਾਲ ਦੇ ਵਿੱਚ ਸਾਡੇ ਆਲਰੇਡੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ। ਸਾਰੇ ICU ਸਾਡੇ ਕੋਲ ਅਵੇਲੇਬਲ ਹੈ, ਡਾਕਟਰ ਸਪੈਸ਼ਲਿਸਟ ਸਾਡੇ ਕੋਲ ਹੈਗੇ ਨੇ ਔਰ ਆਕਸੀਜਨ ਦੇ ਵੀ ਸਾਡੇ ਕੋਲ ਦੋ ਪਲਾਂਟ ਜਿਹੜੇ ਨੇ ਸਿਵਲ ਹਸਪਤਾਲ ਦੇ ਵਿੱਚ ਆਲਰੇਡੀ ਲੱਗੇ ਹੋਏ ਨੇ ਔਰ ਕਿਸੇ ਤਰ੍ਹਾਂ ਦੇ ਵੀ ਆਕਸੀਜਨ ਦੀ ਵੀ ਕੋਈ ਘਾਟ ਨਹੀਂ ਹੈ। ਔਰ ਬਾਕੀ ਵੀ ਸਾਡੀ ਜਿਹੜੀ ਸੈਂਪਲਿੰਗ ਹੈ, ਉਹ ਵੀ ਅਸੀਂ ਆਉਣ ਵਾਲੇ ਸਮੇਂ 'ਚ ਵਧਾਵਾਂਗੇ, ਬਟ ਹਜੇ ਕੋਈ ਸਰਕਾਰ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਨਹੀਂ ਹੋਈ ਹੈ ਇਸ ਸੰਬੰਧੀ। ਬਟ ਫਿਰ ਵੀ ਪ੍ਰੀਕਾਸ਼ਨਰੀ ਤੌਰ ਤੇ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਭੀੜ ਭਾੜ ਵਾਲੇ ਜਗ੍ਹਾ ਤੇ ਲੋਕ ਨਾ ਜਾਣ ਜਾਂ ਜੇ ਕਿਸੇ ਨੂੰ ਕੋਈ ਖਾਂਸੀ ਜ਼ੁਕਾਮ ਹੈ ਤਾਂ ਉਹ ਮਾਸਕ ਪਾ ਲਵੇ। ਔਰ ਬਾਕੀ ਜਿਹੜੇ ਜਨਰਲ ਪਹਿਲਾਂ ਵੀ ਕੋਵਿਡ ਦੇ ਚੱਲਦੇ ਸੀ ਪ੍ਰੋਟੋਕੋਲ ਹੈ, ਉਹ ਸੇਮ ਹੀ ਰਹਿਣਗੇ, ਪਰ ਹਜੇ ਕੋਈ ਇਸ ਤਰੀਕੇ ਨਾਲ ਕੋਈ ਡਰਨ ਦੀ ਲੋੜ ਨਹੀਂ ਹੈ।
ਜਿਵੇਂ ਸਰ ਲੋਕ ਪਹਿਲਾਂ ਪੈਨਿਕ ਹੁੰਦੇ ਹੋਏ ਦਿਖਾਈ ਦੇ ਰਹੇ ਸੀ ਜਦੋਂ ਲਾਸਟ ਕਰੋਨਾ ਕਾਲ ਆਇਆ ਸੀ, ਤੇ ਹੁਣ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਇਹਦੇ ਵਿੱਚ?
ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਡਰਨ ਦੀ ਲੋੜ ਨਹੀਂ ਹੈ, because ਸਾਡੀ ਇਮਿਊਨਿਟੀ ਆਲਰੇਡੀ, ਅਸੀਂ ਵੈਕਸੀਨੇਸ਼ਨ, ਸਾਰੇ ਮੈਜੋਰਟੀ ਦੇ ਲੋਕਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਹੈ। ਵਿਦ ਟਾਈਮ ਚਲੋ ਘੱਟ ਜਾਂਦੀ, ਬਟ ਵੇਰੀਐਂਟ ਬਹੁਤ ਮਾਈਨਰ ਹੈ, ਵੀਕ ਵੇਰੀਐਂਟ ਹੈਗਾ ਇਹ, ਤੁਸੀਂ ਸੁਣਿਆ ਹੀ ਹੈ। ਔਰ ਇਹਦੇ ਵਿੱਚ ਕੋਈ ਨਹੀਂ ਘਬਰਾਉਣ ਦੀ ਲੋੜ ਨਹੀਂ। ਜਿਵੇਂ ਖਾਂਸੀ ਜ਼ੁਕਾਮ ਦੇ ਮਾੜੇ ਮੋਟੇ ਲੱਛਣ ਹੁੰਦੇ ਨੇ, ਸੇਮ ਹੁੰਦਾ ਹੀ ਹੈ। ਔਰ ਜੇ ਕਿਸੇ ਨੂੰ ਕੋਈ ਕੋਮੋਰਬਿਡਿਟੀ ਹੁੰਦੀ ਹੈ ਜਾਂ ਕੋਈ ਕਿਸੇ ਹੋਰ ਬਿਮਾਰੀ ਨਾਲ ਪੀੜਤ ਹੁੰਦਾ ਹੈ, ਕਈ ਵਾਰੀ ਉਹ ਵੀ ਪੋਜ਼ਿਟਿਵ ਹੋ ਜਾਂਦਾ ਤੇ ਉਹ ਐਂ ਲੱਗਦਾ ਕਿ ਸ਼ਾਇਦ ਇਸ ਕਰਕੇ ਉਹਦੀ ਡੈਥ ਹੋਈ ਹੈ, ਡੈਥ ਰੀਜ਼ਨ ਉਹਦਾ ਕੋਈ ਹੋਰ।
ਕਿੰਨੇ ਕੁ ਲੋਕ ਟੈਸਟ ਕਰਾਉਣ ਉੱਤੇ ਪਹੁੰਚ ਰਹੇ ਨੇ ਸਿਵਲ ਹਸਪਤਾਲ ਦੇ?
ਐਜ਼ ਸੱਚ ਟੈਸਟ ਲੋਕੀ ਨਹੀਂ ਪਹੁੰਚ ਰਹੇ। ਅਸੀਂ ਡਾਕਟਰ ਨੂੰ ਐਡਵਾਈਸ ਕੀਤਾ ਕਿ ਜੇ ਕਿਸੇ ਨੂੰ ਲੱਗ ਰਹੀ ਹੈ ਕੋਈ ਪ੍ਰੋਬਲਮ ਤੇ ਉਹ ਟੈਸਟ ਕਰਵਾਵੇ।
ਔਰ ਅਸੀਂ 10-12 ਟੈਸਟ ਜਿਹੜੇ ਰੋਜ਼ ਸਾਡੇ ਹੋ ਰਹੇ ਹੈ, ਪਰ ਹੁਣ ਮੈਂ ਡਾਕਟਰ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਹੋਰ ਅਸੀਂ ਵਧਾ ਦਿਆਂਗੇ ਜੇ ਸਾਨੂੰ ਕਿਸੇ ਤਰ੍ਹਾਂ ਲੱਗਿਆ।
ਮਰੀਜ਼ ਕਿਵੇਂ ਇਸ ਚੀਜ਼ ਨੂੰ ਰੋਕਥਾਮ ਕਰ ਸਕਦੇ?
ਮਰੀਜ਼ ਦਾ ਇਹ ਹੈ ਕਿ ਜਦੋਂ ਕਿਸੇ ਨੂੰ ਫਲੂ ਹੁੰਦਾ ਜਾਂ ਖਾਂਸੀ ਦੇ ਲੱਛਣ ਹੁੰਦੇ ਨੇ, ਉਹ ਇਮੀਡੀਏਟਲੀ ਸਾਵਧਾਨੀ ਵਰਤੇ ਕਿ ਉਹ ਆਪਣਾ ਪਰਹੇਜ਼ ਕਰੇ ਕਿ ਮਿਕਸ ਅਪ ਨਾ ਹੋਵੇ ਜ਼ਿਆਦਾ, ਔਰ ਘਰੇ ਬਹਿ ਕੇ ਆਰਾਮ ਨਾਲ ਆਪਣੇ ਰੈਸਟ ਕਰੇ, ਇੱਕ ਦੋ ਦਿਨ ਵਿੱਚ ਠੀਕ ਹੋ ਜਾਂਦਾ ਹੈ।
ਹਸਪਤਾਲ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਇਸ ਦੀ ਰੋਕਥਾਮ?
ਹਸਪਤਾਲ ਵਿੱਚ ਮੈਂ ਦੱਸਿਆ ਕਿ ਸਾਡੇ ਡਾਕਟਰ ਸਾਹਿਬਾਨ ਸਾਰੇ ਹੀ, ਉਹਨਾਂ ਨੂੰ ਭਲੀ ਭਾਂਤੀ ਪਤਾ ਇਹਦੇ ਇਲਾਜ ਬਾਰੇ, ਔਰ ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ, ਸਪੈਸ਼ਲਿਸਟ ਹਰ ਤਰ੍ਹਾਂ ਦੇ ਹੈਗੇ ਨੇ, ਮੈਡੀਕਲ ਸਪੈਸ਼ਲਿਸਟ ਹੈ, ਐਨਸਥੈਟਿਸਟ ਹੈ, ਜਿਸ ਤਰੀਕੇ ਨਾਲ ਵੀ ਕੋਈ ਲੋੜ ਪੈਂਦੀ ਹੈ, ਉਹ ਸਾਰੇ ਤਿਆਰ ਹੈ। ਔਰ ਆਈਸੀਯੂ ਵੀ ਸਾਡੇ ਕੋਲ ਬੈੱਡ ਹੈਗੇ, ਵੈਂਟੀਲੇਟਰ ਵੀ ਸਾਡੇ ਕੋਲ ਹੈਗੇ, ਆਕਸੀਜਨ ਪਲਾਂਟ ਵੀ ਲੱਗੇ ਹੋਏ ਨੇ, ਤਾਂ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਦੀ ਲੋੜ ਨਹੀਂ।
ਬਿਲਕੁਲ, ਗੱਲ ਕੀਤੀ ਸਿਵਲ ਸਰਜਨ ਜੀ ਉਹਨਾਂ ਨਾਲ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਆਪਣਾ ਪ੍ਰੀਕਾਸ਼ਨ ਰੱਖੋ, ਆਪਸੀ ਜਿਹੜੀ ਕਿ ਦੂਰੀ ਬਣਾਈ ਰੱਖੋ ਔਰ ਮਾਸਕ ਲਗਾ ਕੇ ਜਿਹੜਾ ਕਿ ਘਰੋਂ ਨਿਕਲੋ। ਦੇਖਦੇ ਰਹੋ Punjab Pro TV. Cameraman Sunil ਦੇ ਨਾਲ ਮੈਂ ਤੁਹਾਡਾ ਸਨੀ ਸਿੰਘ। ਦੇਸ਼ ਦੇ ਵਿੱਚ ਇੱਕ ਵਾਰ ਫੇਰ ਤੋਂ ਕਰੋਨਾ ਜਿਹੜਾ ਕਿ ਆਪਣੇ ਪੈਰ ਪਸਾਰਦੇ ਹੋਏ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਗੱਲ ਕਰੀਏ, ਜਦੋਂ ਪਿਛਲੇ ਵਾਰ ਕਰੋਨਾ ਕਾਲ ਦਾ ਸਮੇਂ ਸੀ, ਲੋਕ ਕਾਫੀ ਪੈਨਿਕ ਹੁੰਦੇ ਹੋਏ ਦਿਖਾਈ ਦੇ ਰਹੇ ਸਨ। ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਗੁਰਮੀਤ ਲਾਲ ਜੀ, ਸਿਵਲ ਸਰਜਨ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਸਿਵਲ ਹਸਪਤਾਲ ਦੇ ਵਿੱਚ ਕੀ ਕੀ ਤਿਆਰੀਆਂ ਨੇ ਤੇ ਕਿਵੇਂ ਮਰੀਜ਼ ਜੋ ਕਿ ਆਪਣੀ ਰੋਕਥਾਮ ਕਰ ਸਕਦੇ ਨੇ ਅਗਰ ਕਰੋਨਾ ਵਾਇਰਸ ਫੈਲਦਾ ਹੈ। ਸਰ, ਨਮਸਕਾਰ।
ਨਮਸਕਾਰ। ਮੈਂ ਕਹਿਣਾ ਚਾਹਾਂਗਾ ਕਿ ਜਿਵੇਂ ਕੋਵਿਡ-19 ਪਹਿਲਾਂ ਆਇਆ ਸੀਗਾ, ਉਸ ਤਰੀਕੇ ਨਾਲ ਇਸ ਵੇਲੇ ਕੋਈ ਵੀ ਸਿਚੁਏਸ਼ਨ ਨਹੀਂ ਹੈ। ਕੋਈ ਇੱਕਾ ਦੁੱਕਾ ਕੇਸ ਸੁਣਨ ਨੂੰ ਆ ਰਹੇ ਨੇ। ਸਥਿਤੀ ਬਿਲਕੁਲ ਕਾਬੂ ਦੇ ਵਿੱਚ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇਹਦਾ ਜਿਹੜਾ ਵੇਰੀਐਂਟ ਹੈ, JN.1 variant, ਜਿਹੜਾ ਕਿ ਜਿਹਦੇ ਬਾਰੇ ਇੱਕ ਚਰਚਾ ਹੈ ਕਿ ਉਹ ਆ ਰਿਹਾ ਹੈ, JN.1 variant ਕਾਫੀ ਵੀਕ ਵਾਇਰਸ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੈ ਕਿ ਤੁਸੀਂ ਵੱਖ-ਵੱਖ ਟਾਈਮ ਤੇ ਜਿਹੜਾ ਪ੍ਰਕੋਪ ਦੇਖਿਆ ਕੋਵਿਡ the, but ਇੱਦਾਂ ਦੀ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ ਔਰ ਸਿਹਤ ਵਿਭਾਗ ਪੂਰਾ ਚੁਸਤ ਹੈ। ਸਾਡੀ ਆਲਰੇਡੀ ਸੈਂਪਲਿੰਗ ਜਿਹੜੀ ਹੈ ਕੰਟੀਨਿਊਸ ਹੀ ਸੀਗੀ, ਕੋਈ ਅਸੀਂ ਰੋਕੀ ਨਹੀਂ ਸੀ, ਇਹਦੇ ਵਿੱਚ ਚੱਲ ਹੀ ਰਿਹਾ ਸੀ। ਉਹ ਕਾਫੀ ਦੇਰ ਤੋਂ ਕੋਈ ਵੀ ਕੋਵਿਡ ਪੇਸ਼ੈਂਟ ਜਿਹੜਾ Jalandhar ਦੇ ਵਿੱਚ ਨਹੀਂ ਹੈ ਔਰ ਹੁਣ ਵੀ ਇਸ ਵੇਲੇ ਵੀ ਕੋਈ ਕੋਵਿਡ ਦਾ ਪੇਸ਼ੈਂਟ ਜਿਹੜਾ Jalandhar ਵਿੱਚ ਪੋਜ਼ਿਟਿਵ ਨਹੀਂ ਹੈ। ਔਰ ਸਿਹਤ ਸਭਾ ਜਿਹੜੇ ਸਾਡੇ ਪ੍ਰਬੰਧ ਨੇ, ਸਿਵਲ ਹਸਪਤਾਲ ਦੇ ਵਿੱਚ ਸਾਡੇ ਆਲਰੇਡੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ। ਸਾਰੇ ਆਈਸੀਯੂ ਸਾਡੇ ਕੋਲ ਅਵੇਲੇਬਲ ਹੈ, ਡਾਕਟਰ ਸਪੈਸ਼ਲਿਸਟ ਸਾਡੇ ਕੋਲ ਹੈਗੇ ਨੇ ਔਰ ਆਕਸੀਜਨ ਦੇ ਵੀ ਸਾਡੇ ਕੋਲ ਦੋ ਪਲਾਂਟ ਜਿਹੜੇ ਨੇ ਸਿਵਲ ਹਸਪਤਾਲ ਦੇ ਵਿੱਚ ਆਲਰੇਡੀ ਲੱਗੇ ਹੋਏ ਨੇ ਔਰ ਕਿਸੇ ਤਰ੍ਹਾਂ ਦੇ ਵੀ ਆਕਸੀਜਨ ਦੀ ਵੀ ਕੋਈ ਘਾਟ ਨਹੀਂ ਹੈ। ਔਰ ਬਾਕੀ ਵੀ ਸਾਡੀ ਜਿਹੜੀ ਸੈਂਪਲਿੰਗ ਹੈ, ਉਹ ਵੀ ਅਸੀਂ ਆਉਣ ਵਾਲੇ ਸਮੇਂ 'ਚ ਵਧਾਵਾਂਗੇ, ਬਟ ਹਜੇ ਕੋਈ ਸਰਕਾਰ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਨਹੀਂ ਹੋਈ ਹੈ ਇਸ ਸੰਬੰਧੀ, ਬਟ ਫਿਰ ਵੀ ਪ੍ਰੀਕਾਸ਼ਨਰੀ ਤੌਰ ਤੇ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਭੀੜ ਭਾੜ ਵਾਲੇ ਜਗ੍ਹਾ ਤੇ ਲੋਕ ਨਾ ਜਾਣ, ਜਾਂ ਜੇ ਕਿਸੇ ਨੂੰ ਕੋਈ ਖਾਂਸੀ ਜ਼ੁਕਾਮ ਹੈ ਤਾਂ ਉਹ ਮਾਸਕ ਪਾ ਲਵੇ। ਔਰ ਬਾਕੀ ਜਿਹੜੇ ਜਨਰਲ ਪਹਿਲਾਂ ਵੀ ਕੋਵਿਡ ਦੇ ਚੱਲਦੇ ਸੀ ਪ੍ਰੋਟੋਕੋਲ ਹੈ, ਉਹ ਸੇਮ ਹੀ ਰਹਿਣਗੇ, ਪਰ ਹਜੇ ਕੋਈ ਇਸ ਤਰੀਕੇ ਨਾਲ ਕੋਈ ਡਰਨ ਦੀ ਲੋੜ ਨਹੀਂ ਹੈ।
ਜਿਵੇਂ ਸਰ ਲੋਕ ਪਹਿਲਾਂ ਪੈਨਿਕ ਹੁੰਦੇ ਹੋਏ ਦਿਖਾਈ ਦੇ ਰਹੇ ਸੀ ਜਦੋਂ ਲਾਸਟ ਕਰੋਨਾ ਕਾਲ ਆਇਆ ਸੀ, ਤੇ ਹੁਣ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਇਹਦੇ ਵਿੱਚ?
ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਡਰਨ ਦੀ ਲੋੜ ਨਹੀਂ ਹੈ, because ਸਾਡੀ ਇਮਿਊਨਿਟੀ ਆਲਰੇਡੀ, ਅਸੀਂ ਵੈਕਸੀਨੇਸ਼ਨ, ਸਾਰੇ ਮੈਜੋਰਟੀ ਦੇ ਲੋਕਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਹੈ। ਵਿਦ ਟਾਈਮ ਚਲੋ ਘੱਟ ਜਾਂਦੀ, ਬਟ ਵੇਰੀਐਂਟ ਬਹੁਤ ਮਾਈਨਰ ਹੈ, ਵੀਕ ਵੇਰੀਐਂਟ ਹੈਗਾ ਇਹ, ਤੁਸੀਂ ਸੁਣਿਆ ਹੀ ਹੈ। ਔਰ ਇਹਦੇ ਵਿੱਚ ਕੋਈ ਨਹੀਂ ਘਬਰਾਉਣ ਦੀ ਲੋੜ ਨਹੀਂ। ਜਿਵੇਂ ਖਾਂਸੀ ਜ਼ੁਕਾਮ ਦੇ ਮਾੜੇ ਮੋਟੇ ਲੱਛਣ ਹੁੰਦੇ ਨੇ, ਸੇਮ ਹੁੰਦਾ ਹੀ ਹੈ। ਔਰ ਜੇ ਕਿਸੇ ਨੂੰ ਕੋਈ ਕੋਮੋਰਬਿਡਿਟੀ ਹੁੰਦੀ ਹੈ ਜਾਂ ਕੋਈ ਕਿਸੇ ਹੋਰ ਬਿਮਾਰੀ ਨਾਲ ਪੀੜਤ ਹੁੰਦਾ ਹੈ, ਕਈ ਵਾਰੀ ਉਹ ਵੀ ਪੋਜ਼ਿਟਿਵ ਹੋ ਜਾਂਦਾ ਤੇ ਉਹ ਐਂ ਲੱਗਦਾ ਕਿ ਸ਼ਾਇਦ ਇਸ ਕਰਕੇ ਉਹਦੀ ਡੈਥ ਹੋਈ ਹੈ, ਡੈਥ ਰੀਜ਼ਨ ਉਹਦਾ ਕੋਈ ਹੋਰ।
ਕਿੰਨੇ ਕੁ ਲੋਕ ਟੈਸਟ ਕਰਾਉਣ ਉੱਤੇ ਪਹੁੰਚ ਰਹੇ ਨੇ ਸਿਵਲ ਹਸਪਤਾਲ ਵਿੱਚ?
ਐਜ਼ ਸੱਚ ਟੈਸਟ ਲੋਕੀ ਨਹੀਂ ਪਹੁੰਚ ਰਹੇ। ਅਸੀਂ ਡਾਕਟਰ ਨੂੰ ਐਡਵਾਈਸ ਕੀਤਾ ਕਿ ਜੇ ਕਿਸੇ ਨੂੰ ਲੱਗ ਰਹੀ ਹੈ ਕੋਈ ਪ੍ਰੋਬਲਮ ਤੇ ਉਹ ਟੈਸਟ ਕਰਵਾਵੇ। ਔਰ ਅਸੀਂ 10-12 ਟੈਸਟ ਜਿਹੜੇ ਰੋਜ਼ ਸਾਡੇ ਹੋ ਰਹੇ ਹੈ, ਪਰ ਹੁਣ ਮੈਂ ਡਾਕਟਰ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਹੋਰ ਅਸੀਂ ਵਧਾ ਦਿਆਂਗੇ ਜੇ ਸਾਨੂੰ ਕਿਸੇ ਤਰ੍ਹਾਂ ਦਾ ਲੱਗਿਆ।
ਮਰੀਜ਼ ਕਿਵੇਂ ਇਸ ਚੀਜ਼ ਨੂੰ ਰੋਕਥਾਮ ਕਰ ਸਕਦੇ?
ਮਰੀਜ਼ ਦਾ ਇਹ ਹੈ ਕਿ ਜਦੋਂ ਕਿਸੇ ਨੂੰ ਫਲੂ ਹੁੰਦਾ ਜਾਂ ਖਾਂਸੀ ਦੇ ਲੱਛਣ ਹੁੰਦੇ ਨੇ, ਉਹ ਇਮੀਡੀਏਟਲੀ ਸਾਵਧਾਨੀ ਵਰਤੇ ਕਿ ਉਹ ਆਪਣਾ ਪਰਹੇਜ਼ ਕਰੇ ਕਿ ਮਿਕਸ ਅਪ ਨਾ ਹੋਵੇ ਜ਼ਿਆਦਾ, ਔਰ ਘਰੇ ਬਹਿ ਕੇ ਆਰਾਮ ਨਾਲ ਆਪਣੇ ਰੈਸਟ ਕਰੇ, ਇੱਕ ਦੋ ਦਿਨ ਵਿੱਚ ਠੀਕ ਹੋ ਜਾਂਦਾ ਹੈ।
ਹਸਪਤਾਲ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਇਸ ਦੀ ਰੋਕਥਾਮ?
ਹਸਪਤਾਲ ਵਿੱਚ ਮੈਂ ਦੱਸਿਆ ਕਿ ਸਾਡੇ ਡਾਕਟਰ ਸਾਹਿਬਾਨ ਸਾਰੇ ਹੀ, ਉਹਨਾਂ ਨੂੰ ਭਲੀ ਭਾਂਤੀ ਪਤਾ ਇਹਦੇ ਇਲਾਜ ਬਾਰੇ, ਔਰ ਸਾਡੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ, ਸਪੈਸ਼ਲਿਸਟ ਹਰ ਤਰ੍ਹਾਂ ਦੇ ਹੈਗੇ ਨੇ, ਮੈਡੀਕਲ ਸਪੈਸ਼ਲਿਸਟ ਹੈ, ਐਨਸਥੈਟਿਸਟ ਹੈ, ਜਿਸ ਤਰੀਕੇ ਨਾਲ ਵੀ ਕੋਈ ਲੋੜ ਪੈਂਦੀ ਹੈ ਸਾਰੇ ਤਿਆਰ ਹੈ। ਔਰ ਆਈਸੀਯੂ ਵੀ ਸਾਡੇ ਕੋਲ ਬੈੱਡ ਹੈਗੇ, ਵੈਂਟੀਲੇਟਰ ਵੀ ਸਾਡੇ ਕੋਲ ਹੈਗੇ, ਆਕਸੀਜਨ ਪਲਾਂਟ ਵੀ ਲੱਗੇ ਹੋਏ ਨੇ, ਸੋ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਦੀ ਲੋੜ ਨਹੀਂ।